ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ Cactus, Cactus ਦੀਆਂ ਕਿਸਮਾਂ ਕਿ ਕਿਹੋ ਜਿਹੇ ਮੌਸਮ 'ਚ ਰਹਿੰਦਾ Cactus, ਕੀ ਕੀ ਚੀਜ਼ ਦੀ ਲੋੜ ਹੈ ਇਹਨੂੰ ਤੇ ਕਾਹਦੇ ਨਾਲ ਪਲਦਾ ਹੈ। ਤੇ ਵੀਡੀਓ ਨੂੰ ਦੇਖਿਓ ਜੀ ਧਿਆਨ ਨਾਲ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਾਈਕ, ਸ਼ੇਅਰ, ਕਮੈਂਟ ਕਰਨ ਨਾਲ ਸਾਨੂੰ ਉਤਸ਼ਾਹ ਮਿਲਦਾ ਜੀ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਹਾਂਜੀ, ਹੁਣ ਤੁਸੀਂ ਅੱਗੇ ਦੇਖੋ ਜੀ, ਆਪਾਂ ਦਿਖਾਉਂਦੇ ਤੁਹਾਨੂੰ Cactus. Cactus ਬਹੁਤ ਹੀ ਤਰ੍ਹਾਂ ਦੇ ਨੇ, ਇੱਕ ਤਰ੍ਹਾਂ ਦਾ ਨਹੀਂ ਹੈਗਾ ਜੀ। ਦੇਖੋ, ਆਪਾਂ ਤੁਹਾਨੂੰ ਕੱਲਾ ਕੱਲਾ ਪੌਦਾ ਦਿਖਾਵਾਂਗੇ। ਦੇਖੋ ਜੀ, ਇਹ ਵੀ Cactus, ਇਹ ਵੀ Cactus, ਇਹ ਵੀ Cactus. ਇਹ ਦੇਖੋ ਜੀ, ਅੱਜ ਮੀਂਹ ਪੈ ਗਿਆ, ਮੀਂਹ ਨਾਲ ਇਹਨਾਂ ਦੀ ਵੀ ਰੂਹ ਆ ਗਈ। ਵੈਸੇ ਤਾਂ ਦੇਖੋ ਇਹਨਾਂ ਨੂੰ ਪਾਣੀ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ ਕਿ ਜੇ ਆਪਾਂ ਪਾਣੀ ਲਾ ਦਈਏ ਤਾਂ ਵੀ ਠੀਕ ਹੈ, ਜੇ ਨਾ ਲਾਈਏ ਤਾਂ ਵੀ ਠੀਕ ਹੈ। ਤੇ ਆਹ ਦੇਖੋ ਜੀ, ਇੱਕ ਇਹ ਹੈ, ਇਹ ਵੀ Cactus ਹੈ ਜੀ। ਤੇ ਆ ਬਾਕੀ ਸਾਰੀਆਂ ਕੀ ਹੈ, ਇਹ Cactus ਦੀਆਂ ਹੀ ਨਸਲਾਂ ਨੇ। ਹੈਗਾ Cactus, ਪਰ ਜਿਹੜੀ ਸ਼ੇਪ ਹੈ ਇਹਦੀ ਦੇਖੋ ਅਲੱਗ-ਅਲੱਗ ਹੈ। ਆਪਾਂ ਹੋਰ ਵੀ ਤੁਹਾਨੂੰ ਬਹੁਤ ਤਰ੍ਹਾਂ ਦੇ ਦਿਖਾਵਾਂਗੇ ਵੀ ਇਹ ਇੱਕ ਤਰ੍ਹਾਂ ਦਾ Cactus ਨਹੀਂ ਹੈਗਾ। ਤੇ ਇਹ ਦੇਖਣ ਦੇ ਵਿੱਚ ਵੀ ਸੋਹਣੇ ਲੱਗਦੇ ਆ। ਤੇ ਬਾਕੀ ਇਹ ਜ਼ਿਆਦਾਤਰ ਸੁੱਕੀਆਂ ਥਾਵਾਂ ਤੇ ਹੁੰਦੇ ਆ। ਇਹ ਵੀ Cactus ਹੈ ਜੀ, ਇਹਦੀ ਸ਼ੇਪ ਦੇਖੋ। ਤੇ ਇਹ ਦੇਖੋ ਜੀ, ਆਪਾਂ ਇੱਧਰ ਵੀ Cactus ਲੱਗਿਆ ਹੋਇਆ, ਇਹ ਵੀ Cactus। Cactus ਦੀਆਂ ਬਹੁਤ ਜ਼ਿਆਦਾ ਕਿਸਮਾਂ ਨੇ ਜੀ। ਇਹਨਾਂ ਤੇ ਰੰਗ ਬਰੰਗੇ ਫੁੱਲ ਵੀ ਲੱਗਦੇ ਨੇ, ਪਰ ਲੱਗਦੇ ਬਹੁਤ ਦੇਰ ਬਾਅਦ ਨੇ। ਘੱਟ ਤੋਂ ਘੱਟ ਮੈਨੂੰ ਲੱਗਦਾ ਵੀ ਜੇ ਜ਼ਿਆਦਾ ਨਹੀਂ ਤਾਂ ਪੰਜ ਛੇ ਸਾਲ ਬਾਅਦ Cactus ਫੁੱਲ ਕੱਢਣ ਲੱਗਦਾ ਜੀ। ਤੇ ਆਪਾਂ ਅੱਜ ਮੀਂਹ ਪੈ ਗਿਆ ਸੀ ਤੇ ਬੜਾ ਵਧੀਆ ਲੱਗਿਆ ਨਾ, ਮੈਂ ਕਿਹਾ ਵੀ ਚਲੋ ਆਪਾਂ ਫੁਲਵਾੜੀ ਦੇ ਵਿੱਚ ਗੇੜਾ ਮਾਰੀਏ ਤੇ ਆਪਾਂ ਦਿਖਾਈਏ ਵੀ ਜੀ Cactus ਦੀਆਂ ਕਿੰਨੀਆਂ ਕੁ ਕਿਸਮਾਂ ਨੇ। ਆਹ ਦੇਖੋ ਜੀ, ਇਹ ਵੀ Cactus ਹੈ, ਇਹ ਅਲੱਗ ਤਰ੍ਹਾਂ ਦਾ। ਆਹ ਦੇਖੋ ਜੀ, ਇਹਦੇ 'ਚ ਇਹ ਵੀ Cactus, ਆਹ ਦੇਖੋ, ਇਹ ਵੀ Cactus ਹੈ। ਆਹ ਦੇਖੋ ਜੀ, ਇਹ ਅਲੱਗ ਤਰ੍ਹਾਂ ਦਾ। ਆਹ ਦੇਖੋ ਜੀ, ਇਹਦੇ ਬਹੁਤ ਸੋਹਣੇ ਸੰਤਰੀ ਔਰੇਂਜ ਸ਼ੇਡ ਦੇ ਫੁੱਲ ਲੱਗਦੇ ਆ, ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਇਹ ਵੀ Cactus ਹੈ ਜੀ। ਇਹ ਦੇਖੋ ਜੀ, ਆਹ Cactus ਦੇਖੋ, ਇਹਦੇ ਨਾਲ ਪੂਰਾ ਫੁੱਲ ਖੂੰਜਾ ਭਰਿਆ ਹੋਇਆ ਤੇ ਕਿਵੇਂ ਉੱਪਰ ਉੱਪਰ ਹੋਰ ਤਿਆਰ ਹੋਈ ਜਾਂਦੇ ਨੇ ਆਪਣੇ ਆਪ। ਜੇਕਰ ਤੁਸੀਂ ਵੀ ਪਸੰਦ ਕਰਦੇ ਹੋ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਜੇਕਰ ਤੁਹਾਨੂੰ ਚਾਹੀਦੇ ਹੋਣ ਤਾਂ ਆਪਾਂ ਔਨਲਾਈਨ ਵੀ ਭੇਜ ਦਾਂਗੇ ਜੀ। ਮੈਂ ਵੀ ਇਹ ਪੌਦੇ ਔਨਲਾਈਨ ਮੰਗਾ ਮੰਗਾ ਕੇ ਹੀ ਇਕੱਠੇ ਕੀਤੇ ਆ। ਦੇਖੋ ਜੀ, ਹਜੇ ਤਾਂ ਬਹੁਤ ਕਿਸਮਾਂ ਰਹਿੰਦੀਆਂ ਨੇ ਕਿ ਜਿਹੜੀਆਂ ਆਪਾਂ ਤੁਹਾਨੂੰ ਨਹੀਂ ਦਿਖਾ ਸਕੇ, ਉਹ ਆਪਾਂ ਦੇਖੋ ਅਗਲੀ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ। ਆਹ ਦੇਖੋ ਜੀ, ਇਹ Cactus ਅਲੱਗ ਤੋਂ ਹੀ ਹੈ। ਇਹ ਵੀ ਬਹੁਤ ਸੋਹਣੇ ਪਿੰਕ ਰੰਗ ਦੇ ਫੁੱਲ ਕੱਢਦਾ ਜੀ। ਦੇਖੋ ਜੀ, ਬਹੁਤ ਤਰ੍ਹਾਂ ਦਾ Cactus ਲੱਗਿਆ ਹੋਇਆ। ਹਾਲੇ ਕੁਛ ਪੌਦੇ ਰਹਿ ਵੀ ਗਏ ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਤੇ ਵੀਡੀਓ ਨਾਲ ਜ਼ਰੂਰ ਬਣੇ ਰਿਹਾ ਕਰੋ ਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਜੀ। ਜਦੋਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ ਜੀ, ਤਾਂ ਸਾਨੂੰ ਵੀਡੀਓ ਬਣਾਉਣ ਦੇ ਵਿੱਚ ਬਹੁਤ ਉਤਸ਼ਾਹ ਮਿਲਦਾ। ਜੇਕਰ ਤੁਸੀਂ ਇਹਦਾ ਬਿਜ਼ਨਸ ਚਾਹੋ ਤਾਂ ਬਿਜ਼ਨਸ ਵੀ ਕਰ ਸਕਦੇ ਹੋ, ਪਰ ਮੈਂ ਤਾਂ ਘਰੇ ਸ਼ੌਂਕੀਆ ਰੱਖੇ ਹੋਏ ਆ ਜੀ। ਤੇ ਹਾਂ, ਜੇ ਕੋਈ ਭੈਣ ਭਰਾ ਆਪਾਂ ਤੋਂ ਆ ਕੇ ਮੰਗਦਾ ਹੈ ਨਾ ਨੇੜੇ ਵਾਲਾ, ਤੇ ਉਹਨੂੰ ਵੀ ਸ਼ੌਂਕ ਹੈ ਫੁੱਲ ਲਗਾਉਣ ਦਾ ਹੈ ਨਾ, ਤਾਂ ਫਿਰ ਆਪਾਂ ਐਵੇਂ ਫਰੀ ਦਿੰਦੇ ਹਾਂ ਵੀ ਚਲੋ ਉਹਦਾ ਵੀ ਸ਼ੌਂਕ ਪੂਰਾ ਹੋਣਾ ਚਾਹੀਦਾ। ਤੇ ਆਪਾਂ ਕਦੇ ਇਹ ਨਹੀਂ ਹੈਗਾ ਸੋਚਿਆ ਵੀ ਆਪਾਂ ਸਿਰਫ ਪੈਸੇ ਨਾਲ ਮਤਲਬ ਹੈ। ਆਪਣਾ ਹੈਗਾ ਜੀ ਵੀ ਚਲੋ ਕਿਸੇ ਦਾ ਸ਼ੌਂਕ ਪੂਰਾ ਹੋਵੇ। ਤੇ ਜਿਸ ਤਰ੍ਹਾਂ ਆਪਾਂ ਨੂੰ ਇਹ ਹੁੰਦਾ ਵੀ ਮੈਂ ਵੀ ਆਪਦਾ ਸ਼ੌਂਕ ਪੂਰਾ ਕਰਾਂ, ਕੋਈ ਵੀ ਕੰਮ ਕਰਕੇ ਹੈ, ਜ਼ਰੂਰੀ ਨਹੀਂ ਹੈਗਾ। ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਹੁੰਦਾ, ਦੇਖੋ ਕਿਸੇ ਨੂੰ ਹੁੰਦਾ ਪੜ੍ਹਾਈ ਲਿਖਾਈ ਦਾ ਸ਼ੌਂਕ, ਕਿਸੇ ਨੂੰ ਕਢਾਈ ਸਿਲਾਈ ਦਾ ਹੈ ਨਾ, ਕਿਸੇ ਨੂੰ ਰਸੋਈ 'ਚ ਚੀਜ਼ਾਂ ਬਣਾਉਣ ਦਾ ਸ਼ੌਂਕ ਹੁੰਦਾ। ਸ਼ੌਂਕ ਸਭ ਦੇ ਵੱਖਰੇ ਵੱਖਰੇ ਹੁੰਦੇ ਆ, ਪਰ ਜਿਹਨੂੰ ਇਹ ਪੌਦਿਆਂ ਦਾ ਸ਼ੌਂਕ ਲੱਗ ਜੇ, ਉਹ ਕਦੇ ਰੱਜਦਾ ਨਹੀਂ ਜੀ। ਉਹ ਕਿੰਨੇ ਪੌਦੇ ਇਕੱਠੇ ਕਰ ਲਏ ਤਾਂ ਉਹਨੂੰ ਇਹੀ ਲੱਗਦਾ ਰਹਿੰਦਾ ਕਿ ਮੈਂ ਹੋਰ ਵੀ ਪੌਦੇ ਇਕੱਠੇ ਕਰਾਂ। ਆਹ ਦੇਖੋ ਜੀ, ਇਹਨੇ ਚਿੱਟੇ ਰੰਗ ਦਾ ਫੁੱਲ ਕੱਢਿਆ ਹੋਇਆ ਤੇ ਹੋਰ ਵੀ ਇਹ ਸਾਰੇ ਵੱਖ-ਵੱਖ ਰੰਗਾਂ ਦੇ ਫੁੱਲ ਕੱਢਦੇ ਆ। ਤੇ ਇੱਕ ਦੇਖੋ ਜੀ ਆ ਰਹੀ ਆ। ਹਜੇ ਬਹੁਤ ਕਿਸਮ ਦਾ Cactus ਹੈਗਾ ਜੀ, ਅਗਲੀ ਵੀਡੀਓ 'ਚ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਇੱਕ ਆਪਾਂ ਲਾਸਟ ਤੇ ਤੁਹਾਨੂੰ ਦਿਖਾਉਂਦੇ ਆ ਜੀ ਫੁੱਲਾਂ ਵਾਲਾ Cactus, ਜਿਹਦੇ ਬਹੁਤ ਸੋਹਣੇ ਫੁੱਲ ਲੱਗੇ ਹੋਏ ਆ। ਤੇ ਘੱਟ ਤੋਂ ਘੱਟ ਫੁੱਲ ਲੱਗਣ ਵਾਸਤੇ ਇਹਨਾਂ ਨੂੰ ਪੰਜ ਛੇ ਸਾਲ ਚਾਹੀਦੇ ਆ। ਹਾਂਜੀ, ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਫੁੱਲਾਂ ਵਾਲੇ Cactus ਤੇ।
ਇਸ ਟਾਈਮ ਜਿਹਨੇ ਇਹਨਾਂ ਦੇ ਫੁੱਲ ਨੇ ਜੀ, ਸਵੇਰੇ ਸਵੇਰੇ ਖਿੜਦੇ ਨੇ ਸੂਰਜ ਚੜ੍ਹਨ ਦੇ ਨਾਲ। ਅਤੇ ਦੇਖੋ ਹੁਣ ਤੁਸੀਂ ਨੋਟ ਕਰੋ ਕਿ ਇਹ ਹੁਣ ਨਾ ਬੰਦ ਹੋਣ ਲੱਗ ਰਹੇ ਨੇ। ਅਤੇ ਆਹ ਦੇਖੋ, ਇਹ ਤੇ ਅਲੱਗ ਰੰਗ ਦਾ। ਅਤੇ ਇਸ ਤਰ੍ਹਾਂ ਬਹੁਤ ਸੋਹਣੇ ਫੁੱਲ ਲੱਗਦੇ ਨੇ ਜੀ। ਕੰਡੇ ਜ਼ਰੂਰ ਹੈਗੇ, ਪਰ ਦੇਖਣ ਵਾਲੇ ਨੂੰ ਬਹੁਤ ਦਿਲ ਨੂੰ ਖਿੱਚਦੇ ਹੈ ਅਤੇ ਆਕਰਸ਼ਿਤ ਕਰਦੇ ਹੈ ਕਿ ਮੇਰੇ ਕੋਲ ਵੀ ਇਹੋ ਜਿਹੇ ਪੌਦੇ ਹੋਣ ਅਤੇ ਮੈਂ ਵੀ ਜ਼ਰੂਰ ਲਾਵਾਂ। ਕਮੈਂਟਾਂ 'ਚ ਤੁਸੀਂ ਵੀ ਦੱਸਿਓ ਜੀ ਕਿਵੇਂ ਲੱਗੀ ਵੀਡੀਓ, ਅਤੇ ਜੇਕਰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।